ਪਿਛਲੇ 3 ਦਿਨਾਂ ਤੋਂ ਜੋ ਮੋਹਾਲੀ ਦੇ ਵਿੱਚ ਚੌਂਕ ਦੇ ਉੱਤੇ ਧਰਨਾ ਲੱਗਿਆ ਸੀ, ਤੁਸੀਂ ਦੇਖੋ ਕਿਵੇਂ ਵੱਡੀ ਇਕੱਤਰਤਾ ਦੇ ਵਿੱਚ ਲੋਕ ਇਕੱਤਰ ਹੋ ਕੇ ਸੰਘਰਸ਼ ਕਰ ਰਹੇ ਨੇ। ਔਰ ਜਿਹੜਾ ਕੁੰਬੜੇ ਦੇ ਵਿੱਚ ਇੱਕ ਪ੍ਰਵਾਸੀਆਂ ਨੇ ਦੋ ਨੌਜਵਾਨਾਂ ਦੇ ਉੱਤੇ ਹਮਲਾ ਕਰਿਆ, ਜਿਹਦੇ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋਈ, ਦੂਜਾ ਜਿਹੜਾ ਹਸਪੀਟਲ ਦੇ ਵਿੱਚ ਕੋਮਾ ਦੇ ਵਿੱਚ ਪਿਆ। ਔਰ ਇੱਥੇ ਅੱਜ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਆ ਕੇ ਭਰੋਸਾ ਦੇ ਰਿਹਾ ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ, ਪਰ ਹੁਣੇ ਹੁਣ ਪਤਾ ਲੱਗਿਆ ਵੀ ਉਹ ਬੰਦੇ ਜਿਹੜੇ ਫੜੇ ਗਏ ਸਾਰੇ, ਔਰ ਫੜ ਕੇ ਜਿਹੜੇ ਪਰਿਵਾਰ ਦੇ ਨੇ ਸਾਰੇ ਨੇ ਤਾਂ ਜਿਹੜੀ ਉਹਨਾਂ ਦੀ ਜਾ ਕੇ ਤਫਤੀਸ਼ ਕਰੀ, ਦੇਖਿਆ ਵੀ ਉਹੀ ਬੰਦੇ ਨੇ। ਪਰ ਜੋ ਪ੍ਰਸ਼ਾਸਨ ਤੋਂ ਪਰਿਵਾਰ ਮੰਗ ਕਰ ਰਿਹਾ ਵੀ ਸਾਨੂੰ ਜਿਹੜਾ, ਔਰ ਜਿਹੜੀ ਕਮੇਟੀ ਬਣੀ ਹੋਈ ਆ ਉਹ ਮੰਗ ਕਰ ਰਹੀ ਹੈ ਵੀ ਜਿਹੜਾ ਮੁਆਵਜ਼ਾ ਜੇ ਦੇਣਾ ਤਾਂ ਸਰਕਾਰ ਮੌਕੇ ਤੇ ਦੇਵੇ। ਔਰ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜਾ ਇੱਥੇ ਅੱਜ ਜਿੰਨੇ ਵੀ ਇਲਾਕੇ ਦੇ ਲੋਕ ਨੇ, ਉਹ ਲੋਕ ਮੰਗ ਕਰ ਰਹੇ ਨੇ ਕਿ ਜਿਹੜੇ ਪ੍ਰਵਾਸੀ ਨੇ, ਪ੍ਰਵਾਸੀਆਂ ਦਾ ਜਿਹੜਾ ਆਧਾਰ ਕਾਰਡ ਜਾਂ ਜਿਹੜਾ ਉਹਨਾਂ ਦਾ ਵੋਟਰ ਕਾਰਡ ਆ, ਉਹਨੂੰ ਜਿੱਥੋਂ ਦੇ ਉਹ ਵਸਿੰਦੇ ਨੇ ਉੱਥੇ ਦੇ ਆਧਾਰ ਕਾਰਡ, ਵੋਟਰ ਕਾਰਡ ਨੂੰ ਮੰਨਿਆ ਜਾਵੇ। ਔਰ ਜਿਹੜੇ ਇੱਥੇ ਦੇ ਜਦੋਂ ਕੋਈ ਵੈਰੀਫਿਕੇਸ਼ਨ ਕਰਨੀ ਆ ਤਾਂ ਇੱਥੇ ਦੇ ਜਿਹੜੇ ਆਧਾਰ ਕਾਰਡ, ਵੋਟਰ ਕਾਰਡ ਇਹਨਾਂ ਨੇ ਲੋਕਾਂ ਨੇ ਜਾਅਲੀ ਬਣਾਏ ਨੇ, ਜਾਅਲੀ ਦੋ ਦੋ ਚੀਜ਼ਾਂ ਬਣਾ ਕੇ ਔਰ ਜਾਅਲੀ ਆਇਡੈਂਟੀ ਕਾਰਡ ਆਪਣੇ ਬਣਾ ਕੇ ਇੱਥੇ ਜਿਹੜੇ ਪੀਜੀਆਂ ਦੇ ਵਿੱਚ ਜਾਂ ਇੱਥੇ ਕਿਰਾਏਦਾਰ ਬਣ ਕੇ ਰਹਿ ਰਹੇ ਨੇ, ਜਿਹੜੇ ਕਿਸੇ ਨਾ ਕਿਸੇ ਐਸੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਇੱਥੋਂ ਬਾਹਰ ਨਿਕਲ ਜਾਂਦੇ ਨੇ, ਉਹ ਦੋਸ਼ੀ ਫੜੇ ਵੀ ਨਹੀਂ ਜਾਂਦੇ। ਸੋ ਇਹ ਘਟਨਾਵਾਂ ਇੱਥੇ ਨਿੱਤ ਦਿਨ ਜਿਹੜੀਆਂ ਵਰਤ ਰਹੀਆਂ ਨੇ ਔਰ ਇਸੇ ਤਰੀਕੇ ਨਾਲ ਹੋਰ ਆਲੇ ਦੁਆਲੇ ਦੇ ਪਿੰਡਾਂ 'ਚ ਵੀ, ਹੋਰ ਪੰਜਾਬ ਦੇ ਵਿੱਚ ਵੀ ਇਹ ਬਹੁਤ ਵੱਡਾ ਜਿਹੜਾ ਇੱਕ ਵਿਸ਼ਾ ਬਣ ਚੁੱਕਿਆ ਸਾਡੇ ਚਿੰਤਾ ਦਾ, ਜਿਹਨੂੰ ਸੋਚਣ ਦੀ ਲੋੜ ਆ, ਅੱਜ ਪੰਜਾਬੀਆਂ ਨੂੰ ਸਮਝਣ ਦੀ ਲੋੜ ਆ ਵੀ ਹਰ ਪਿੰਡ ਦੇ ਵਿੱਚ ਅਸੀਂ ਜਿੱਥੇ ਧੜਾ ਧੜ ਵੋਟਾਂ ਬਣਾ ਰਹੇ ਹਾਂ, ਧੜਾ ਧੜ ਆਧਾਰ ਕਾਰਡ ਬਣਾ ਰਹੇ ਹਾਂ, ਉਹ ਸਾਨੂੰ ਸੋਚ ਕੇ, ਵਿਚਾਰ ਕੇ, ਦੇਖ ਕੇ ਬਣਾਉਣੇ ਚਾਹੀਦੇ ਨੇ। ਖਾਸ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਨਗਰ ਕੌਂਸਲ ਦੇ ਜਿੰਨੇ ਸਾਡੇ ਚੁਣੇ ਹੋਏ ਐਮਸੀ ਨੇ। ਨਹੀਂ ਜਿਵੇਂ ਅੱਜ ਇਹ ਕੁੰਬੜੇ ਦੇ ਵਿੱਚ ਹਾਲਾਤ ਬਣੇ ਨੇ, ਮੈਨੂੰ ਨਹੀਂ ਲੱਗਦਾ ਜੇ ਅਸੀਂ ਨਾ ਸਮਝੇ ਤਾਂ ਆਉਣ ਵਾਲੇ ਸਮੇਂ 'ਚ ਹਰ ਪਿੰਡ ਦੇ ਵਿੱਚ, ਹਰ ਸ਼ਹਿਰ 'ਚ, ਪੰਜਾਬ ਦੇ ਵਿੱਚ ਇਹ ਲੋਕ ਸਾਡੇ ਉੱਤੇ ਭਾਰੂ ਪੈਣਗੇ ਔਰ ਐਸੇ ਤਰ੍ਹਾਂ ਕਿਸੇ ਨਾ ਕਿਸੇ ਮਾੜੀਆਂ ਘਟਨਾਵਾਂ ਨੂੰ ਅੰਜਾਮ ਦੇਣਗੇ, ਜਿਹਦਾ ਖਮਿਆਜਾ ਸਾਨੂੰ ਇੱਥੇ ਦੇ ਬਸ਼ਿੰਦਿਆਂ ਨੂੰ, ਪੰਜਾਬੀਆਂ ਨੂੰ ਭੁਗਤਣਾ ਪੈਣਾ ਹੈ। ਸੋ ਇਸ ਕਰਕੇ ਅੱਜ ਪ੍ਰਸ਼ਾਸਨ ਅੱਗੇ ਅੱਜ ਵੀ ਅਸੀਂ ਧਰਨੇ ਤੇ ਬੈਠੇ ਹਾਂ। ਧਰਨੇ ਤੇ ਸਾਰੇ ਲੋਕ ਇਲਾਕੇ ਦੇ ਇਕੱਠੇ ਹੋਏ ਇਹੀ ਮੰਗ ਕਰ ਰਹੇ ਨੇ ਕਿ ਸਾਨੂੰ ਇਨਸਾਫ ਮਿਲੇ ਔਰ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਨਾ ਵਾਪਰਨ ਔਰ ਜਿਹੜੇ ਲੋਕ ਨੇ, ਇਹੋ ਜਿਹੇ ਦਰਿੰਦੇ ਲੋਕ ਨੇ, ਜਿਹੜੇ ਕ੍ਰਾਈਮ ਨੂੰ ਅੰਜਾਮ ਦੇ ਰਹੇ ਨੇ, ਜਿਹੜੇ ਕ੍ਰਾਈਮ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਤੁਰੰਤ ਫੜਿਆ ਜਾਵੇ, ਇਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਮਾਹੌਲ ਨਾ ਬਣੇ, ਅਮਨ ਸ਼ਾਂਤੀ ਰਹੇ। ਸੋ ਇਹੀ ਮੰਗ ਨੂੰ ਲੈ ਕੇ ਅੱਜ ਇੱਥੇ ਧਰਨਾ ਹੈ ਔਰ ਦੇਖਦੇ ਹਾਂ ਹੁਣ ਅਜੇ ਐਸਡੀਐਮ ਸਾਹਿਬ ਪਹੁੰਚੇ ਨੇ, ਡੀਐਸਪੀ ਸਾਹਿਬ, ਉਹਨਾਂ ਨਾਲ ਗੱਲ ਹੋਈ ਆ ਵੀ ਅੱਗੇ ਇਹ ਕੀ ਕਰਦੇ ਨੇ, ਕੀ ਸਾਡੀਆਂ ਮੰਗਾਂ ਨੂੰ ਮੰਨਦੇ ਨੇ।